Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜਵਾਕਾਂ ਦੀ ਸਕੂਲ ਦੀ ਤਿਆਰੀ ਹੋ ਕੇ ਅੱਜ ਵਰਦੀਆਂ ਤੋਂ ਬਿਨਾਂ ਹੀ ਆ ਤੇ ਚੱਲੀਆਂ, ਕਿਉਂਕਿ ਕੱਲ੍ਹ ਇੱਕ ਵਰਦੀ ਇਹਨਾਂ ਨੂੰ ਮਿਲਣੀਆਂ ਸੀ, ਕੱਲ੍ਹ ਪਰਸੋਂ ਦਾ ਸੁਣਿਆ ਹੋਇਆ ਤੇ ਪਤਾ ਨਹੀਂ ਅੱਜ ਮਿਲਣ ਕਿ ਕਦੋਂ। ਕੱਲ੍ਹ ਇਹਨਾਂ ਦੀ ਗਿੱਲੀਆਂ ਵਰਦੀਆਂ ਤੇ ਸੁੱਕਣੇ ਵੀ ਨਹੀਂ ਪਾਈਆਂ, ਇਹਨਾਂ ਨੂੰ ਭੁੱਲ ਗਿਆ ਯਾਦ ਤੇ ਰਹਿ ਗਈਆਂ ਵਰਦੀ ਤੋਂ ਬਿਨਾਂ ਹੀ। ਚਲੋ ਜਾਓ। ਤੇ ਅੱਜ ਹੋਰ ਵੀ ਬਹੁਤ ਸਾਰੇ ਕੰਮ ਕਾਰ ਕਰਨੇ ਆ ਕਿ ਚਾਚੇ ਕਾ ਪੈਣਾ ਲੈਂਟਰ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਹੀ ਕੀ ਕੁਛ ਅੱਜ ਹੁੰਦਾ। ਦੇਖਦੇ ਰਹੋ ਵੀਡੀਓ ਨੂੰ, ਵੀਡੀਓ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਕਰਦੇ ਹਾਂ ਵੀਡੀਓ ਕੰਟੀਨਿਊ। 10 ਕੁ ਮਿੰਟਾਂ ਤੱਕ ਹਾਲੇ ਆਉਣਾ ਵਾ। ਤੇ ਆਹ ਲਸਣ ਦੀਆਂ ਬਿਜਾਈਆਂ, ਕਣਕਾਂ ਦੀਆਂ ਬਿਜਾਈਆਂ ਹੋ ਚੁੱਕੀਆਂ ਵਾ ਤੇ ਸਕੂਲ ਨੂੰ ਤਿਆਰੀ ਹੈ ਤੇ ਚੱਲਦੇ ਆਂ ਇਹਨਾਂ ਨੂੰ ਚੜ੍ਹਾ ਕੇ ਤੇ ਬਾਕੀ ਦਾ ਕੰਮ ਕਾਰ ਫੇਰ ਦੇਖਦੇ ਆਂ। ਠੀਕ ਹੈ ਜੀ, ਚਲੋ। ਲੈ ਵੀ ਸਕੂਲ ਵਾਲੇ ਜਵਾਕਾਂ ਨੂੰ ਤਾਂ ਚੜ੍ਹਾ ਤਾ ਸਕੂਲ ਨੂੰ। ਤੇ ਬਾਕੀ ਜਿਹੜਾ ਮੌਸਮ ਵਧੀਆ ਹੋ ਗਿਆ ਨਾ, ਸਾਫ਼, ਜਿਹੜੀ ਵਿੱਚੋਂ 8-9 ਦਿਨ ਧੁੰਦ ਪਈ, ਉਦੋਂ ਬਾਅਦ ਜਿਹੜਾ ਹੁਣ ਧੁੱਪ ਨਿਕਲਣ ਲੱਗੀ, ਐਂ ਲੱਗਦਾ ਜਿਵੇਂ ਸਿਆਲਾਂ ਤੋਂ ਬਾਅਦ ਵਾਲੀ ਆ ਜਾਂਦੀ ਨਾ, ਗਰਮੀ ਵਾਲੇ ਮੌਸਮ ਸਟਾਰਟ ਹੁੰਦੇ ਆ ਜਿਵੇਂ ਜਾਂ ਫਰਵਰੀ ਮਾਰਚ, ਉੱਦਾਂ ਹੀ ਉਹ ਦਿਖਣ ਲੱਗ ਗਿਆ ਮੌਸਮ ਵੀ। ਤੇ ਲੈ ਵੀ ਲੈਂਟਰ ਦੀ ਹੋ ਗਈ ਤਿਆਰੀ, ਜਾਲ ਬੰਨ੍ਹਿਆ ਗਿਆ, ਫਿਟਿੰਗ ਹੋ ਗਈ, ਮਸ਼ੀਨ ਵੀ ਆ ਗਈ ਤੇ ਬਸ ਮਾੜੀ ਮੋਟੀ ਸੈਟਿੰਗ ਕਰਕੇ ਤੇ ਚਲਾਉਣਾ ਹੀ ਕੰਮ। ਖੜ੍ਹੀ ਮਸ਼ੀਨ।
ਕੋਈ ਨਹੀਂ, ਫਾਇਦਾ ਹੀ ਆ, ਕਿਹੜਾ ਨੁਕਸਾਨ ਆ, ਚੰਗਾ ਹੀ ਆ।
ਲੈ ਵੀ ਆਹ ਖੜ੍ਹੀ ਟਰਾਲੀ ਬਜਰੀ ਵਾਲੀ, ਇੱਕ ਇੱਥੇ ਪਲਟਾਉਣੀ ਆ, ਥੱਲੇ ਵਿਛਾ ਕੇ ਪੱਲੜ ਤੇ ਮਸ਼ੀਨ ਦੀ ਸੈਟਿੰਗ ਹੋ ਗਈ ਹੈ। ਤੇ ਹੋਰ ਅੱਧੇ ਪੌਣੇ ਘੰਟੇ ਦਾ, ਘੰਟੇ ਦਾ ਕੰਮ ਸ਼ੁਰੂ ਕਰ ਦੇਣਾ ਵਾ ਲੈਂਟਰ ਪਾਉਣ ਦਾ, ਠੀਕ ਹੈ। ਤੇ ਆਹ ਰੇਤਾ, ਰੇਤਾ ਵੀ ਸਰ ਜਾਣਾ। ਕਿੰਨੇ ਚੇਲੇ? ਦੋ ਟਰਾਲੇ ਆ, ਛੋਟੇ ਕਿ ਵੱਡੇ? ਵੱਡੇ ਆ, ਠੀਕ ਹੈ। ਰੇਤਾ ਸੀ ਮੈਲੀ ਤੇ ਥੋੜ੍ਹਾ ਪਾਣੀ ਪਾ ਕੇ ਹੁਣ ਧੋਣ ਲੱਗੇ ਆ, ਸਾਫ਼ ਰੇਤਾ ਚਲਾਉਣੀ ਆ। ਆਵੇ।
ਉਹ ਸੀਮੈਂਟ ਵਾਲਾ ਕਿੱਧਰ ਅੜ ਗਿਆ ਟਰਾਲਾ?
ਆਉਂਦਾ ਉਧਰੋਂ ਦੀ, ਬਸ ਘੁੰਮ ਕੇ ਆਊਗਾ।
ਆਹ ਬਾਈ ਵੀ ਆ ਗਿਆ, ਵੇਖੋ। ਹੋਰ ਬਾਈ, ਠੀਕ ਆ?
ਹਾਂਜੀ।
ਚਲੋ।
ਬਾਹਲੇ ਵਧੀਆ, ਤੂੰ ਸੁਣਾ।
ਟਰੈਕਟਰ ਆ ਇੱਥੇ ਲਾਹ ਕੇ ਦੂਜੀ ਟਰਾਲੀ ਕੱਢ ਕੇ।
ਨਹੀਂ, ਪਰ ਟਰੈਕਟਰ ਲਿਆਈਏ। ਜੈਕ ਲੱਗਣਾ ਨਹੀਂ ਉਹਦੇ ਸਾਈਡ ਤੇ ਦੂਜੀ ਪੈਪ ਆ।
ਫਿਰ ਲਿਆਉਣਾ ਤਾਂ ਪੈਣਾ।
ਕਿਵੇਂ ਭੈਣ ਚੋ ਲਾਹਵਾਂਗੇ ਸਾਰੀ?
ਤਾਂ ਹੀ ਕਰਨੀ ਤਾਂ ਪੈਣੀ, ਪਲਟੀ ਤਾਂ ਕਰਨੀ ਪੈਣੀ। ਬੰਦ ਕਰੋ ਮੋਟਰ।
ਭੋਲੇ ਨੱਪਣਾ।
ਆਹੋ, ਉੱਤੋਂ ਨੱਪੀ ਫਿਰਦਾ। ਚਲੋ, ਦੁਬਾਰਾ ਲਾਓ।
ਕੋਈ ਨਹੀਂ, ਨੱਪੀਆਂ ਗਈਆਂ ਤਾਂ ਕੱਢ ਲਾਂਗੇ। ਚੱਲ ਲੈ ਜਾ। ਉਹ ਸਰੀਆ ਤਾਂ ਚੱਲ ਗਿਆ ਉੱਧਰ ਦੀ।
ਚਲੋ। ਲੈ ਵੀ ਮਿੱਤਰ ਪਿਆਰਿਓ, ਮਸ਼ੀਨ ਜਿਹੜੀ ਹੈ ਪਈ ਆ ਚੱਲ, ਠੀਕ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਮਸ਼ੀਨ ਚੱਲਦੀ ਹੋਈ। ਹਾਂ। ਸੈਟਿੰਗ ਵੈਟਿੰਗ ਹੋ ਰਹੀ ਹੈ ਤੇ ਲੈ ਵੀ ਮਿੱਤਰੋ, 7-8 ਗੱਟਿਆਂ ਦਾ ਮਾਲ ਪੈ ਗਿਆ ਵਾ ਤੇ ਕੰਮ ਚੱਲੀ ਜਾਂਦਾ ਉਧਰ। ਉਹ ਕੀ ਹੋ ਗਿਆ, ਅੜ ਗਈ ਰੇਹੜੀ। ਆਹ ਬਜਰੀ ਹੱਥਾਂ ਨਾਲ ਲਾਹੁਣੀ ਪੈਣੀ, ਟਰੈਕਟਰ ਆਇਆ ਨਹੀਂ ਤੇ ਹੱਥਾਂ ਨਾਲ ਲਾਹ ਕੇ ਤੇ ਫਿਰ ਖਾਲੀ ਕਰਦੇ ਆਂ ਟਰਾਲੀ। ਇੱਕ ਕਹੀ ਲਿਆ ਕੇ ਦੇ ਬਈ। ਲੈ ਵੀ ਛੱਤ ਦੇ ਉੱਤੋਂ ਵੀ ਤੁਹਾਨੂੰ ਦਿਖਾ ਦਿੰਦੇ ਆਂ ਵੇ, ਠੀਕ ਹੈ। ਆਹ ਚੱਲਦਾ ਪਿਆ ਕੰਮ, ਸ਼ੁਰੂ ਹੋ ਗਿਆ ਵਾ। ਆਹ ਦੇਖੋ, ਹਾਂ ਵੇ, ਉਹ ਉੱਥੋਂ ਸ਼ੁਰੂ ਹੋ ਗਿਆ ਇਹਨੂੰ। ਹੋਰ ਠੇਕੇਦਾਰ ਕਿਵੇਂ ਆ? ਠੀਕ ਆ। ਇਹ ਠੇਕੇਦਾਰ ਜੀ। ਹਾਂ, ਲੈਂਟਰ ਜਦੋਂ ਪੈਂਦਾ ਵੇ ਪੂਰਾ ਵਿਆਹ ਵਾਲਾ ਹੁੰਦਾ ਮਾਹੌਲ। ਇੱਧਰ ਦੇਖੋ, ਇੱਧਰ, ਉੱਧਰ ਬੀਬੀਆਂ ਲੱਗੀਆਂ ਹੋਈਆਂ, ਉਹ ਰਾਸ਼ਨ ਪਾਣੀ ਬਣਾਉਣ।
ਮੋਟਰ ਬੰਦ ਕਰਾਈਂ, ਮੋਟਰ।
ਮੋਟਰ ਬੰਦ ਕਰੀਂ।
ਚਲੋ ਜੀ, ਥੱਲੇ ਹੁਣ ਚੱਲੀਏ। ਇੱਧਰ ਬਜਰੀ ਲਾਈ ਜਾਂਦੇ ਆ, ਇੱਧਰ ਕਣਕ ਵੀ ਬੀਜ ਰਹੇ ਆ। ਲਾਹੁਣੇ, ਲਾਹੁਣੇ, ਚਲੋ। ਲੈ, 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 ਬਣਾ।
ਹੈਂ? ਚੱਲ ਵੀ ਕਰ ਸਟਾਰਟ ਸੱਤੂ। ਬੁੜੀਆਂ ਨਾ ਗਾਲਾਂ ਦੇਣ, ਉਹਨਾਂ ਨੇ ਕਹਿਣਾ ਸਾਡੀ ਕਹੀ। ਨਹੀਂ। ਕਹੀ ਮਾਰ। ਇੱਧਰ ਬੁੜੀਆਂ ਨੇ ਕਹਿਣਾ ਖਰੇ ਸਾਡੀ ਬਣਾਈ ਜਾਂਦੇ। ਇਹ ਬਰੀਕ ਬਾਹਲੀ ਆ। ਪਾਉਣਾ ਉੱਥੇ ਜਿੱਥੇ ਲਹਿੰਦਾ ਸੀ ਮਾਲ।
ਮਾਲ ਲਹਿੰਦਾ ਹੁੰਦਾ। ਉਹ ਪਹਿਲਾਂ ਥੋੜ੍ਹਾ ਉੱਚਾ ਚੜ੍ਹਾ ਲੈਣਾ ਹੁੰਦਾ। ਮੁੰਡਾ ਲੀਡਰ ਹੈਗਾ, ਕਹਿੰਦਾ ਨੀਚੇ ਦਾ ਪਾ।
ਉਹਦੀ ਤਾਰ ਨਹੀਂ ਤੋੜ ਗਿਆ।
ਅੱਛਾ, ਅੱਛਾ। ਮਿੱਤਰੋ, ਕੰਮ ਨਿਬੜ ਗਿਆ ਤੇ ਓਏ ਸਾਰਾ ਸਮਾਨ ਧੋ ਧੋ ਕੇ ਤੇ ਕਰਤਾ ਆਪਾਂ। ਕੰਬਲ ਆਈ ਚੱਕ ਸਨਮਾਨਿਤ। ਠੀਕ ਆ।